ਡੈਡੀ, ਰੋਟੀ ਤਾਂ ਮੈਂ ਵੀ ਖਾਣੀ ਆ, ਪਰ ਆਪਣੇ ਘਰੇ ਤਾਂ ਆਟਾ ਹੀ ਹੈ ਨਹੀਂ।
ਅੱਛਾ, ਆਟਾ ਹੈ ਨਹੀਂਗਾ?
ਹਾਂਜੀ ਡੈਡੀ ਜੀ।
ਚੱਲ ਕੋਈ ਨਾ ਪੁੱਤ, ਤੂੰ ਟੈਨਸ਼ਨ ਨਾ ਲੈ। ਆਪਣੇ ਪਿੰਡ ਦਾ ਮੁੰਡਾ ਨਹੀਂ ਬੱਬੂ ਕਬੱਡੀ ਖਿਡਾਰੀ, ਮੈਂ ਉਹਨਾਂ ਦੇ ਘਰੋਂ ਆਟਾ ਲੈ ਕੇ ਆਉਣਾ। ਉਹ ਮੈਨੂੰ ਕਿਸੇ ਚੀਜ਼ ਵੱਲੋਂ ਜਵਾਬ ਨਹੀਂ ਦਿੰਦਾ।
ਡੈਡੀ, ਮੈਂ ਵੀ ਤੁਹਾਡੇ ਨਾਲ ਜਾਣਾ। ਨਾਲੇ ਤੈਨੂੰ ਪਤਾ, ਬੱਬੂ ਵੀਰੇ ਨੇ ਨਾ ਕਬੱਡੀ 'ਚ ਨਵਾਂ ਟਰੈਕਟਰ ਜਿੱਤ ਕੇ ਲਿਆਂਦਾ, ਮੈਂ ਉਹ ਦੇਖ ਕੇ ਆਉਣਾ ਵਾ।
ਚੱਲ ਤੈਨੂੰ ਦਿਖਾ ਲਿਆਉਣਾ।
ਹਾਲੇ ਪੁੱਤ, ਸੇਬ ਖਾ ਲਾ, ਸਵੇਰ ਦਾ ਭੁੱਖਾ ਫਿਰਦਾ।
ਭੈਣੇ, ਘਰੇ ਹੀ ਹੋ? ਆਟਾ ਲੈ ਕੇ ਜਾਣਾ ਸੀ।
ਫੜ ਜਾ ਭਰਾਵਾ, ਮੈਨੂੰ ਆਰ ਜਵਾਕ ਦਾ ਤਾਂ ਢਿੱਡ ਭਰ ਲੈਣ ਦੇ। ਹਾਲੇ ਫੜ ਪੁੱਤ, ਖਾ ਲਾ।
ਨਹੀਂ ਮੰਮੀ, ਮੈਂ ਨਹੀਂ ਖਾਣਾਗਾ।
ਖਾ ਲਾ ਪੁੱਤ, ਸਵੇਰ ਦਾ ਭੁੱਖਾ ਫਿਰਦਾ, ਕੁਛ ਨਹੀਂ ਖਾਦਾ, ਬਿਮਾਰ ਹੋ ਜਾਏਗਾ।
ਮੰਮੀ, ਸੁਬਾਹ ਤਾਂ ਜੂਸ ਪੀਤਾ ਵਾ, ਇੰਨੀ ਛੇਤੀ ਨਹੀਂ ਮੈਨੂੰ ਕੁਛ ਹੁੰਦਾ।
ਪੁੱਤ, ਕੱਲੇ ਜੂਸ ਨਾਲ ਭੁੱਖ ਥੋੜੀ ਮਿਟਦੀ ਹੁੰਦੀ ਹੈ, ਰੋਟੀ ਜਾਂ ਫਰੂਟ ਕੁਛ ਨਾ ਕੁਛ ਖਾਣਾ ਹੀ ਪੈਂਦਾ।
ਮੰਮੀ, ਤੈਨੂੰ ਮੈਂ ਇੱਕ ਵਾਰੀ ਕਹਤਾ, ਮੈਨੂੰ ਨਹੀਂ ਭੁੱਖ ਗਈ, ਨਾ ਮੈਂ ਰੋਟੀ ਖਾਣੀ ਨਾ ਮੈਂ ਫਰੂਟ, ਮੈਨੂੰ ਖੇਡ ਲੈਣ ਦੇ।
ਐਂ ਕਰ, ਪੂਰਾ ਸੇਬ ਰਹਿਣ ਦੇ, ਫਿਰ ਅੱਧਾ ਤਾਂ ਖਾ ਲਾ।
ਮੰਮੀ, ਮੈਂ ਤੈਨੂੰ ਕਹਤਾ ਨਹੀਂ ਖਾਣਾਗਾ।
ਵਾਹ ਧੀਏ, ਬੇਸ਼ੱਕ ਦੀ ਮੈਂ ਗਰੀਬ ਆ, ਪਰ ਤੇਰੇ ਸਬਰ ਨੇ ਮੈਨੂੰ ਅਮੀਰ ਕਰਤਾ। ਅਮੀਰ ਘਰ ਦਾ ਸੇਬ ਰੜ ਕੇ ਪੈਰਾਂ 'ਚ ਆ ਗਿਆ, ਚੱਕ ਕੇ ਖਾਦਾ ਨਹੀਂ, ਮੋੜਨ ਤੁਰ ਪਈ। ਸਲੂਟ ਆ ਮੇਰੀ ਧੀਏ।
ਪੁੱਤ, ਸੇਬ ਮੋੜਨਾ ਹੀ ਹੈ?
ਉਹ ਨਹੀਂ ਆਂਟੀ, ਅੱਧਾ ਰਹਿ ਗਿਆ ਸੀ।
No, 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 no.